ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨੰਗਲ ਜੱਟਾਂ ਤੋਂ, ਨਾਲ ਮੇਰਾ ਭਾਈਚਾਰਾ ਪਿੰਡ ਖੁਰਦਾ ਤੋਂ, ਤੇ ਅਸੀਂ ਬੁਰਜ ਟਹਿਲ ਦਾਸ ਤੇ ਜਿੱਦਣ ਤੋਂ ਬੰਨ੍ਹ ਨੂੰ ਢਾਹ ਲੱਗੀ ਆ, ਉਦਣ ਤੋਂ ਆਪਣੀ ਹਾਜ਼ਰੀ ਨਿਭਾ ਰਹੇ ਹਾਂ। ਜਿੰਨੀ ਸੇਵਾ ਹੋ ਰਹੀ, ਸੇਵਾ ਕਰ ਰਹੇ ਹਾਂ। ਜਿੱਦਣ ਪਹਿਲੇ ਦਿਨ ਉੱਥੇ ਢਾਹ ਲੱਗੀ ਸੀਗੀ, ਹਾਲਾਤ ਬਹੁਤ ਨਾਜ਼ੁਕ ਸੀਗੇ। ਦੇਖਦਿਆਂ ਦੇਖਦਿਆਂ ਹੀ ਰਾਤ ਨੂੰ 12 ਕੁ ਵਜੇ ਤੋਂ ਬਾਅਦ ਬੰਨ੍ਹ ਟੁੱਟ ਗਿਆ ਤੇ ਉਹ ਹਾਲਾਤ ਹੱਲੇ ਵੀ ਉਸ ਤਰ੍ਹਾਂ ਹੀ ਖੜ੍ਹੇ ਆ ਕਿ ਉਹ ਪਾੜ ਬਹੁਤ ਲੰਮਾ ਪੈ ਗਿਆ। ਉਹਨੂੰ ਸਾਂਭਣ ਲਈ ਸਮਾਂ ਵੀ ਲੰਮਾ ਲੱਗਣਾ ਤੇ ਸੇਵਾਦਾਰ ਵੀ ਬਹੁਤ ਚਾਹੀਦੇ ਆ ਤੇ ਮਟੀਰੀਅਲ ਵੀ ਬਹੁਤ ਚਾਹੀਦਾ ਜੀ। ਉਹ ਪਾੜ ਨੂੰ ਪੂਰਾ ਕਰਨ ਲਈ ਸਾਡੇ ਇਲਾਕੇ ਨੇ ਕਿਲਾ ਆਨੰਦਗੜ੍ਹ ਵਾਲੇ ਬਾਬਿਆਂ ਨੂੰ ਬੇਨਤੀ ਕੀਤੀ ਸੀ ਵੀ ਬਾਬਾ ਜੀ, ਸਾਡਾ ਸਾਥ ਦਿਓ, ਸਾਡੇ ਤੋਂ ਕੰਮ ਔਖਾ ਲੱਗਦਾ ਜੀ। ਤੇ ਜਦ ਦਿਨ ਦੇ ਕਿਲਾ ਆਨੰਦਗੜ੍ਹ ਵਾਲੇ ਬਾਬੇ ਆਏ ਆ ਜੀ, ਉਹਨਾਂ ਦੇ ਜੱਦੋ-ਜਹਿਦ ਦੇ ਨਾਲ, ਉਹਨਾਂ ਦੇ ਕਰ ਕਮਲਾਂ ਦੇ ਨਾਲ ਬੰਨ੍ਹ ਤੇ ਬਹੁਤ ਵਧੀਆ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਆ। ਬਾਬਿਆਂ ਨੂੰ ਇੱਥੋਂ ਪੱਥਰਾਂ ਦੀ ਸੇਵਾ ਮਿਲੀ ਆ। ਬਾਬਿਆਂ ਨੇ ਨਾਲ ਉੱਥੇ ਆਪਣੇ ਕਿਹਾ ਵੀ ਜਿੰਨੇ ਵੀ ਸੇਵਾਦਾਰ ਵੱਧ ਤੋਂ ਵੱਧ ਆ ਸਕਦੇ ਆ, ਉਹ ਟਰਾਲੀਆਂ ਲੈ ਕੇ ਆਓ ਤੇ ਆਪਣਾ ਉੱਥੇ ਪੱਥਰ ਪਹੁੰਚਦਾ ਹੋਵੇ। ਪੱਥਰ ਉੱਥੇ ਬਹੁਤ ਵਧੀਆ ਕਾਰਗਰ ਸਿੱਧ ਹੋ ਰਿਹਾ। ਜਦੋਂ ਪੱਥਰ ਪਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰ ਪਿੰਡ ਮੱਲਪੁਰ ਤੋਂ ਬੋਲ ਰਹੇ ਹਾਂ। ਜੋ ਪੰਜਾਬ ਦੇ ਵਿੱਚ ਆਪ ਜੀ ਨੂੰ ਪਤਾ ਹੀ ਹੈ ਕਿ ਵੱਡੇ ਹੜ੍ਹ ਆਏ ਆ, ਉਹਨਾਂ ਨੂੰ ਮੁੱਖ ਰੱਖਦੇ ਦਰਿਆਵਾਂ ਦੇ ਜੋ ਬੰਨ੍ਹ ਪੱਕੇ ਕਰਨ ਵਾਸਤੇ ਅਸੀਂ ਪਰ ਸਾਲਾਂ ਜੀ ਜਿੰਨੇ ਵੀ ਆਪਣੇ ਪੰਜਾਬ ਦੇ ਬੰਨ੍ਹ ਹੈਗੇ ਆ, ਤਕਰੀਬਨ ਸਾਰਿਆਂ ਤੇ ਅਸੀਂ ਸਰਦਾਰ ਦਿਲਾਵਰ ਸਿੰਘ ਜਾੜਕ, ਸਾਡੇ ਨਾਲ JAGTAR ਭਾਜੀ, ਪਰਮਜੀਤ ਜੀ, ਹੋਰ ਸਾਡੇ ਸੇਵਾਦਾਰ ਪਹੁੰਚੇ ਆ ਵੱਡੀ ਪੱਧਰ ਤੇ। ਸੋ ਤਾਰੂ ਭਾਜੀ, ਸੋ ਪਿੰਡ ਦੀਆਂ ਸੰਗਤਾਂ, NRI ਵੀਰ, ਸਾਰਿਆਂ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਅਸੀਂ ਇਹਨਾਂ ਬੰਨਾਂ ਦੇ ਮਿੱਟੀ ਦੀ ਪਹਿਲਾਂ ਸੇਵਾ ਕੀਤੀ ਆ ਬੀਰੋਵਾਲ ਤੋਂ। ਹੁਣ ਅਸੀਂ ਜਦੋਂ ਬਾਬਾ ਜੀ ਉੱਥੇ ਪਹੁੰਚੇ, ਕਾਰ ਸੇਵਾ ਵਾਲੇ ਬਾਬਾ ਜੀ ਸਤਨਾਮ ਸਿੰਘ ਜੀ, ਜਦੋਂ ਉੱਥੇ ਅਰਦਾਸ ਬੇਨਤੀ ਹੋ ਗਈ, ਉਸ ਤੋਂ ਬਾਅਦ ਅਸੀਂ ਬਾਬਾ ਜੀ ਨੂੰ ਮਿਲੇ। ਅਸੀਂ ਦੱਸਿਆ, ਬਾਬਾ ਜੀ, ਮੱਲਪੁਰ ਅੜਕਾਂ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ 'ਚ ਵੱਡੇ ਮੀਲ ਪੱਥਰ ਪਏ ਆ, ਕਿਉਂਕਿ ਜਦੋਂ ਆਪਾਂ ਬੰਨ੍ਹ ਤੇ ਬੋਰੇ ਲਾਉਂਦੇ ਸੀ, ਉਹ ਬੋਰੇ ਪਾਣੀ ਹੜਾ ਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਰਕੇ ਤੇ ਜਿਹੜੇ ਬੋਰੇ ਨੱਠੇ ਜਾ ਰਹੇ ਸੀ। ਸੋ ਬਾਬਾ ਜੀ ਸਾਡੀ ਬੇਨਤੀ ਪ੍ਰਵਾਨ ਕੀਤੀ, ਉਹ ਪਿੰਡ ਮੱਲਪੁਰ ਧਰਤੀ ਤੇ ਪਹੁੰਚੇ, ਇੱਥੇ ਅਰਦਾਸ ਬੇਨਤੀ ਕੀਤੀ। ਜੋ ਪੱਥਰ ਦੇਖੇ, ਬਾਬਾ ਜੀ ਕਹਿੰਦੇ ਸਾਡੇ ਕੋਲ ਵੱਡੀਆਂ ਮਸ਼ੀਨਾਂ ਹੈਗੀਆਂ, ਸਾਨੂੰ ਵੱਡੀਆਂ ਮਸ਼ੀਨਾਂ ਭੇਜੀਆਂ। ਤੇ ਬਾਬਾ ਜੀ ਨੇ ਬੇਨਤੀ ਕੀਤੀ ਸਰਦਾਰ JAGTAR Singh JABBOWAL DESH SEWAK ਅਖਬਾਰ ਤੋਂ, ਉਹਨਾਂ ਦੇ ਮਾਧਿਅਮ ਰਾਹੀਂ ਇਲਾਕੇ ਦੇ ਸੰਗਤਾਂ ਜਦੋਂ ਬਾਬਾ ਜੀ ਦੀ ਬੇਨਤੀ ਸੁਣੀ ਤੇ ਵੱਡੀ ਪੱਧਰ ਤੇ ਟਰਾਲੀਆਂ ਲੈ ਕੇ ਪਿੰਡ ਮੱਲਪੁਰ ਵਿਖੇ ਪਹੁੰਚੇ। ਸੋ ਸਾਧ ਸੰਗਤ ਜੀ, ਇਹਨਾਂ ਪੱਤਰਕਾਰਾਂ ਦਾ ਸੋ ਜਿਨ੍ਹਾਂ ਸਦਕਾ ਇਹ ਟਰੈਕਟਰ ਟਰਾਲੀਆਂ ਚੱਲ ਰਹੀਆਂ ਹਨ। ਸੋ ਤੇਲ ਦੀ ਸੇਵਾ ਜਿਹੜੀ ਕੀਤੀ ਗਈ ਹੈਗੀ ਆ, ਸੋ ਹੋਰ ਵੀ ਸੇਵਾ ਕੀਤੀ ਗਈ ਆ। ਇਹ ਕਿਰਨ ਚਾਹਲ ਜੀ, ਪਤਨੀ ਪਵਨ ਚਾਹਲ ਯੂਕੇ, ਫੇਰੂਦਾਂ ਦੇ ਅੜਕ ਪਰਿਵਾਰ ਫੈਮਿਲੀ ਵੱਲੋਂ, ਇਹਨਾਂ ਵੱਲੋਂ ਵੱਡੀ ਸੇਵਾ ਸਾਨੂੰ ਪਹੁੰਚੀ ਹੈ। ਸੋ ਇਹਨਾਂ ਪਰਿਵਾਰਾਂ ਦਾ ਵੱਡਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੀ ਕੀਤੀਆਂ ਹੋਈਆਂ ਕਮਾਈਆਂ ਵਿੱਚ ਸੇਵਾ ਪਹੁੰਚੀ ਹੈ। ਵਾਹਿਗੁਰੂ ਉਹਨਾਂ ਦੀ ਕਮਾਈ 'ਚ ਵਾਧਾ ਪਾਵੇ। ਸੋ ਵੱਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।